ਓ ਓ ਓ ਲੜ ਪਈ, ਓਏ ਓਏ। ਉਹ ਲੈ ਭੂਆ ਭਤੀਜੀ ਦਾ ਪਿਆਰ, ਓਏ ਹੋਏ ਓਏ ਹੋਏ। ਪਰ ਫਿਰ ਵੀ ਮੈਂ ਸੋਚਿਆ ਵੀ ਚੱਲ ਕੋਕ ਲੈ ਲਈਏ ਥੋੜਾ ਜਿਹਾ, ਨਾਲੇ ਖਾਣਾ ਪੀਣਾ ਹਜਮ ਹੋ ਜਾਏਗਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਇਸ ਨਵੇਂ ਬਲੌਗ ਦੇ ਵਿੱਚ।
ਹਾਂਜੀ।
ਤੇ ਅੱਜ ਮੈਂ ਖੁਦ ਬਲੌਗ ਬਣਾ ਰਹੀ ਹਾਂ। ਮੈਂ ਜਿੱਦ ਕੀਤੀ ਸੀ ਪਾਪਾ ਨਾਲ ਬਈ ਅੱਜ ਮੈਂ ਬਣਾਵਾਂਗੀ।
ਹਾਂਜੀ।
ਔਰ ਬਲੌਗ ਚ ਆਏਗਾ ਬਈ ਮੈਂ ਬਣਾ ਰਹੀ ਹਾਂ ਬਲੌਗ।
ਹਾਂਜੀ।
ਤੇ ਇਹ ਮੇਰੇ ਦੋਸਤ ਤੇ ਬਾਕੀ ਵਾਲੇ ਮੇਰੇ ਫਰੈਂਡਸ ਨਾ, ਬਾਕੀ ਦੇ ਮੇਰੇ ਫਰੈਂਡਸ ਘਰੇ ਗਏ ਹੋਏ ਨੇ।
ਤੇ ਦਿਖਾ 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 ਤੇ ਸਹੀ ਚੰਗੀ ਤਰ੍ਹਾਂ ਪਹਿਲਾਂ। ਹਾਂ, ਉਹਦੀ ਵੀ ਦਿਖਾ, ਉਹਦੀ ਵੀ, ਖੁਸ਼ੀ ਦੀ।
ਖੁਸ਼ੀ, ਐ ਇਹਦਾ ਨਾਮ ਹੈ ਖੁਸ਼ੀ। ਤੇ ਇਹ ਦੇਖੋ, ਹੁਣ ਅਸੀਂ ਬਸ ਨਾਨਕੇ ਆਏ ਸੀ ਤੇ ਫਿਰ ਹੁਣ ਅਸੀਂ ਹੁਣ ਬਸ ਅਸੀਂ ਅਹ, ਕਰਨ ਲੱਗਿਆ ਕੁਝ ਖਾਣ ਪੀਣ ਦਾ ਸਮਾਨ ਲੈ ਆਉਣਾ ਸੀ।
ਹਾਂਜੀ। ਹਾਂ, ਸਿੱਧਾ ਕਰ ਲੈ, ਸਿੱਧਾ ਕਰਕੇ। ਹਾਂਜੀ ਹਾਂਜੀ, ਕੀ ਕਹਿ ਰਿਹਾ?
ਹੁਣ ਅਸੀਂ ਬਸ ਅਮ, ਮੈਨੂੰ ਤੇ ਰਾਤ ਨੂੰ ਡਾਂਸਿੰਗ ਲੇਡੀ ਤੋਂ ਬੜਾ ਡਰ ਲੱਗਦਾ। ਮੈਂ ਤੇ ਇੱਧਰ ਉੱਧਰ ਏਦਾਂ ਸੋ ਨਹੀਂ ਰਹੀ ਸੀ।
ਅੱਛਾ।
ਪਾਪਾ ਸੋ ਰਹੇ ਸੀ, ਮੈਂ ਏਦਾਂ ਏਦਾਂ ਝਾਕ ਝਾਕ ਕੇ ਦੇਖਦੀ ਵੀ ਗੇਟ ਖੁੱਲ੍ਹਾ ਕਿ ਬੰਦ ਹੈ।
ਅੱਛਾ।
ਕਦੇ ਗੇਟ ਬੰਦ, ਕਦੇ ਖੁੱਲ੍ਹਾ, ਕਦੇ ਬੰਦ।
ਅੱਛਾ, ਭੂਤਾਂ ਵਾਲੀਆਂ ਗੱਲਾਂ ਸੁਣਾ ਰਹੀ ਐਕਚੁਅਲੀ।
ਹਾਂਜੀ।
ਚੱਲ ਬਸ। ਤੇ ਇੱਧਰ ਆ ਖੁਸ਼ੀ ਹੈ ਤੇ ਇਹ ਹੈਗਾ ਮੁੰਡਾ, ਕੀ ਨਾਮ ਹੈ ਤੇਰਾ?
ਅਮਰ।
ਅਮਰ? ਅਮਨ ਕੇ ਅਮਰ?
ਅਮਰ।
ਅਮਰ, ਅੱਛਾ। ਤੇ ਇਹ ਆਏ ਹੋਏ ਨੇ, ਇਹ ਹੈਗੇ ਨੇ ਨੰਨੂ ਦੀ ਮਾਸੀ ਦੇ ਬੱਚੇ, ਹੈਨਾ?
ਬੜੇ ਸ਼ੈਤਾਨ ਨੇ।
ਹਾਂਜੀ, ਬਹੁਤ ਸ਼ੈਤਾਨ ਨੇ।
ਕਦੇ ਮੈਨੂੰ ਮਾਰਦੇ ਰਹਿੰਦੇ ਨੇ, ਕਦੇ ਖੇਡਦੇ ਰਹਿੰਦੇ ਨੇ।
ਸਾਰੇ ਝੜ ਗਏ ਨੇ ਹੁਣ, ਕਿਉਂਕਿ ਲਾਹ ਲਾ ਕੇ ਲੈ ਗਏ ਨੇ ਜਵਾਕ, ਤੇ ਕੁਝ ਆਪਾਂ ਵੀ ਲੈ ਗਏ ਸੀਗੇ। ਤੁਸੀਂ ਵਲੌਗ 'ਚ ਦੇਖਿਆ ਹੋਣਾ ਵੀ ਆਪਾਂ ਵੀ ਲੈ ਗਏ ਸੀਗੇ। ਤੇ ਤੇ ਹੁਣ ਤੇ ਤੁਸੀਂ ਦੇਖ ਸਕਦੇ ਹੋ ਪਸੀਨਾ ਬਹੁਤ ਜ਼ਿਆਦਾ ਆ ਰਿਹਾ, ਠੀਕ ਹੈ। ਤੇ ਮਤਲਬ ਏਦਾਂ ਖੜੇ ਵੀ ਆ ਨਾ ਤਾਂ ਵੀ ਪਸੀਨਾ ਆਈ ਜਾ ਰਿਹਾ, ਬਹੁਤ ਜ਼ਿਆਦਾ ਗਰਮੀ ਹੈ, ਹੈ ਨਾ ਕਾਕੇ ਓਏ? ਗਰਮੀ ਬਹੁਤ ਜ਼ਿਆਦਾ ਨਹੀਂ? ਹਾਂ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣ ਲੱਗਾ ਸੀਗਾ, ਆਹ ਦੇਖੋ, ਆਹ ਮਨਪ੍ਰੀਤ ਦੀ ਫੋਟੋ ਹੈ, ਅਖਬਾਰ 'ਚ ਆਈ ਸੀਗੀ ਮਨਪ੍ਰੀਤ ਦੀ। ਆਹ ਯੈਲੋ ਚੁੰਨੀ ਵਾਲੀ ਮਨਪ੍ਰੀਤ ਹੈ। ਤੇ ਇਹਨਾਂ ਦਾ ਕੋਈ ਪ੍ਰੋਗਰਾਮ ਸੀਗਾ Guru Gobind Singh Khalsa College for Women. ਤੇ ਆਹ ਦੇਖੋ, ਤੇ ਉਦੋਂ ਦੀ ਇਹ ਸਾਂਭ ਕੇ ਰੱਖੀ ਹੋਈ ਹੈ ਡੈਡੀ ਨੇ। ਤੇ ਪਿੱਛੇ ਚੋਰਾਂ ਦੀ ਫੋਟੋ, ਇਹ ਕੋਣ ਡੇਹਲੋਂ ਪੁਲਿਸ ਵੱਲੋਂ ਬੁਲਟ ਮੋਟਰਸਾਈਕਲ ਸਮੇਤ ਫੜੇ ਗਏ, ਇਹ ਮੋਟਰਸਾਈਕਲ ਚੋਰ ਫੜੇ ਗਏ ਸੀ।
ਅੱਛਾ,
ਰਾਮ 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 ਰਾਮ, ਦਇਆ ਕਰਨਾ ਰਾਮ ਜੀ, कहीं मैं गिर जाऊं।
ਦਇਆ ਕਰਨਾ ਰਾਮ ਜੀ ਕਹਿੰਦੀ। ਚੱਲ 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 ਚੱਲ।
ਰਾਮ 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 ਰਾਮ।
ਨਟੰਕੀ ਬਾਜ ਆ ਰੋੜੇ ਜੇ ਆ ਨਾ, ਦੇਖੋ ਇੱਥੇ ਤੁਰਦੀ ਆ ਤੇ ਇਹਨੂੰ ਔਖਾ ਲੱਗਦਾ ਹੁਣ।
ਸਾਲਾ ਓਏ,
ਚੱਲ ਚੱਲ ਚੱਲ। ਹੇ ਪ੍ਰਭੂ,
हे प्रभु हरि राम खतरनाक दीवानों भी क्या हुआ?
ਕੀ ਹੁਆ? ਉਹ ਬਹਿ ਗਈਆਂ ਜਾ ਕੇ।
ਹਮਰੀ ਫੋਟੋ ਕਲਿੱਕ।
ਕਿੰਨਾ ਘੈਂਟ ਲੱਗ ਰਿਹਾ ਨਾ ਵਿਊ, ਹੈ ਨਾ?
ਹਵਾ ਵੇਖੋ ਇੱਥੇ ਆ ਕੇ ਕਿੰਨੀ ਸੋਹਣੀ
ਹੂੰ
ਸਾਲੇ ਤੁਸੀਂ ਪਹੁੰਚ ਗਏ ਇੱਥੇ ਤਾਂ ਮੈਨੂੰ ਛੱਡ
ਉਹਦੇ ਲਈ ਅਸੀਂ ਛੋਟੇ ਹੁੰਦੇ ਇੱਥੋਂ ਪਾਣੀ ਪੀਂਦੇ ਹੁੰਦੇ ਸੀ।
ਹਾਂ, ਇੱਥੋਂ ਐ ਨਲਕੇ ਤੋਂ।
ਗਏ ਉੱਥੇ ਪਿੱਛੇ।
ਹਾਂ, ਇਹ ਪਹਿਲਾਂ ਦੂਸਰਾ ਛੋਟਾ ਜਿਹਾ ਨਲਕਾ ਹੁੰਦਾ ਸੀ, ਬੜਾ ਸੋਹਣਾ ਹੁੰਦਾ ਸੀ ਨਾ।
ਯਾਰ, ਇਹ ਚੱਲਦਾ ਨਹੀਂ।
ਅੱਛਾ, ਵੱਡਾ ਲਾਤਾ ਹੁਣ।
ਇਹ ਹੁਣ ਚੇਂਜ ਕਰਤਾ ਇਹਨਾਂ ਨੇ।
ਹੂੰ
ਨੰਨੇ, ਇਹ ਨਹੀਂ ਲਾਣੀ, ਚੱਪਲ ਨਹੀਂ ਲਾਣੀ।
ਸਾਲੇ ਤੁਸੀਂ ਮੇਰੇ ਤੋਂ ਅੱਗੇ ਲੰਘ ਗਏ। ਮੈਂ ਖੁਦ
ਪਾਣੀ ਕਿੰਨਾ ਘੈਂਟ।
ਇੱਧਰ ਦੇਖੋ ਜਵਾਕ। ਮਾਈਕ ਦੀ। ਵੈਰੀ ਗੁੱਡ। ਪਾਣੀ ਪੀ ਲਿਆ?
ਹੈਲੋ।
ਨੋ।
ਹਮ
ਤੇ ਇੱਧਰ ਦੇਖੋ ਤੁਸੀਂ, ਜੰਗ ਜਾਰੀ ਹੈ ਸੋਟੀਆਂ ਨਾਲ।
ਏਦਾਂ ਏਦਾਂ ਚਲਾਈ ਦੀ ਨੀ ਏਦਾਂ। ਚਲੋ ਕੀੜੀਆਂ
ਪਾਣੀ ਕਿੰਨਾ ਵੀ
ਹਾਂ,
ਵਾਸਤੇ ਘਰ ਬਣਾਈਏ ਸੀ,
ਉਹਨਾਂ ਨੂੰ ਫੋਟੋਆਂ ਦੀ ਪਈ ਹੋਈ, ਇਹਨਾਂ ਨੂੰ ਜੰਗ ਦੀ। ਆਹ ਦੇਖੋ, ਲੜਾਈ ਕਰਦੀਆਂ, ਲੜਾਈ ਕਰਦੇ ਨੇ ਸਾਰੇ।
ਬਣਾਉਂਦੇ ਮੱਕੜੀ ਵਾਸਤੇ ਘਰ ਬਣਾ।
ਅੱਗੇ ਨਹੀਂ ਜਾਣਾ ਸਪਨੇ।
ਤੇ ਇੱਧਰ ਦੇਖ ਲਓ ਭੂਆ ਭਤੀਜੀ ਦਾ ਪਿਆਰ।
ਮਸ਼ੀਨ ਚੱਲਦੀ ਤੁਹਾਡੀ ਉਹਦੀ।
ਤੇ ਇੱਕ ਦੇ ਟਿੱਡੀ ਜੀ ਇੰਨੀ ਖਰਾਬ ਹੈ ਨਾ, ਜਦੋਂ ਹਾਂ ਜਦੋਂ ਬਹਿ ਜਾਓ ਤੇ ਰੋਣ ਲੱਗ ਜੀ।
ਇਹ ਬੈਠਣ ਨਹੀਂ ਦਿੰਦੀ।
ਆ ਦੇਖੋ, ਹੁਣ ਖੜੇ ਹੋਏਗੀ ਨਾ।
ਐ ਵੇਖ,
ਹੈਲੋ। ਓਏ, ਹੁਣ ਦੇਖੋ ਚੁੱਪ ਹੈ।
ਫੋਨ ਵੇਖ ਤੇ ਚੁੱਪ।
ਹੈਲੋ ਸੈਜੂ ਗੁੱਲੂ ਜੀ।
ਇਹ ਤੇ ਲੱਛਣ ਕਰਦੇ ਨੇ ਨਿਆਣੇ।
ਦੇਖ ਲਓ, ਬੜੀ ਬੱਚੇ ਨਾ ਅੱਜ ਕੱਲ ਬਹੁਤ ਤੇਜ਼ ਨੇ, ਹੈ ਨਾ ਮਨਪ੍ਰੀਤ?
ਪਿੱਛੇ ਵੜ ਜਾ।
ਤੇ ਇੱਧਰ ਦੇਖੋ,
ਮਿੱਟੀ ਦੇ।
ਇੰਜੋਏ ਕਰਦੇ ਪਏ ਨੇ। ਓਏ ਨਾ ਕਾਕੇ ਨਾ, ਹੱਥ ਤੇ ਲੱਗ ਜਾਏਗਾ ਬੇਟਾ। ਓਏ ਨਾ, ਕੀ ਨਾਮ ਹੈ ਇਹਦਾ? ਅੰਮ੍ਰਿਤ। ਨਹੀਂ, ਨਾ ਕਰ, ਨਾ ਕਰ, ਐਦਾਂ ਨਾ ਕਰ, ਉਦਾਂ ਖੇਡ ਲੋ ਨਾ। ਨਾ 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 ਨਾ। ਓਏ ਹੋਏ, ਪੈ ਗਈ ਸੀ ਓਏ ਭਰਾਵਾ। ਏ ਓਏ ਹੋਏ ਹੋਏ, ਨੰਨੂ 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 ਨੰਨੂ, ਬਚਾ ਕੇ ਨੰਨੇ, ਬਚਾ ਕੇ, ਉਹਨੇ ਮਾਰ ਦੇਣੀ ਏ, ਬਹੁਤ ਖਤਰਨਾਕ ਏ ਉਹ। ਓ ਓ ਓ ਓ ਲੜ ਪਈ।
ਉਹ ਸ਼ਕਲ ਤੋਂ ਹੀ ਉਹ ਲੱਗਦੀ ਹੈ।
ਓਏ ਓਏ, ਉਹ ਲੈ, ਉਹ ਰੁੱਸ ਗਈ। ਚੱਲ, ਰੁੱਸ ਗਈ।
ਸਪਨਾ ਕਿੱਥੇ ਹੈ? ਹੋ
ਦੇ ਰੁਕ ਜਾ, ਰੁਕ ਰੁਕ ਜਾ, ਰੁਕ ਜਾ, ਅਸੀਂ ਪੇੜ ਘਸਾਉਣਾ ਆਪਣਾ।
ਨਾ ਬੇਟਾ ਅੰਮ੍ਰਿਤ, ਨੋ। ਪੇੜ ਬਣਾਉਣ ਲੱਗੇ ਹੋ?
ਘਰ ਬਣਾਉਂਦਾ ਪਿਆ।
ਲੈ ਮਿੱਟੀ ਪਾਣੀ ਪਿਲਾ।
ਅੱਛਾ।
ਚੱਲ ਹੁਣ ਘਸਾ।
ਪਾਣੀ ਦਈਏ। ਕਿੰਨਾ ਸ਼ੌਂਕ ਹੈ ਬੱਚਿਆਂ ਨੂੰ ਨਾ ਮਿੱਟੀ 'ਚ।
ਰੁਕ ਜਾ, ਮੈਂ ਆਪਣੀ ਡੰਡੀ ਲੈ ਕੇ ਆਣਾ।
ਹਾਂ, ਮਿੱਟੀ 'ਚ ਖੇਡਣ ਦੇਣਾ ਚਾਹੀਦਾ ਨਿਆਣਿਆਂ ਨੂੰ।
ਤੂੰ ਵੀ ਖੇਡਣਾ ਹੈ ਮਿੱਟੀ 'ਚ।
ਇਹ ਵੀ ਵੱਡੀ ਹੋਈ ਖੇਲੇਗੀ।
ਕਈ ਖਾਂਦੇ ਵੀ ਨੇ ਮਿੱਟੀ ਬੱਚੇ, ਕਈ ਹੁੰਦੇ ਨੇ ਖਾਣ।
ਓਏ ਆ ਜਾਓ, ਅਸੀਂ ਆਪਣੀ ਤਿੰਨੋਂ ਦੀ
ਹੂੰ
ਉਹ ਇੱਕ ਤੇ ਰੁੱਸ ਕੇ ਚਲ ਗਈ ਪਾਣੀ ਦਾ।
ਡੰਡੀ ਲੈ।
ਖਾਣ ਦੇਣੀ ਚਾਹੀਦੀ ਹੈ, ਖੇਡਣ ਦੇਣਾ ਚਾਹੀਦਾ। ਹਾਏ, ਭੂਆ ਭਤੀਜੀ ਦਾ ਪਿਆਰ, ਓਏ ਹੋਏ ਓਏ ਹੋਏ, ਉਹ ਮਾਵਾਂ ਧੀਆਂ ਦਾ ਪਿਆਰ ਉੱਧਰ। ਉਹ ਬੜੀ ਲੜਾਕੀ, ਉਹ ਬੜੀ ਲੜਾਕੀ ਹੈ ਯਾਰ।
ਆਹ ਵੇਖੋ, ਇਹ ਬੰਦਾ ਸਿੰਗਲ ਹੈ।
ਮੈਨੂੰ ਇੱਕ ਘੰਟਾ ਪਿਆ ਪਾ ਹਾਂ ਥੱਲੇ ਬਹਿ ਕੇ।
ਕਿਸੇ ਦੀ ਜਰਦੀ ਨਹੀਂ ਹੈਗੀ।
ਮੈਂ ਮਿੱਟੀਆਂ ਚ ਲਾਣਾ
ਹਾਂ ਬਸ ਬਸ ਬਸ। ਹਾਂਜੀ, ਤੇ ਨੰਨੂ ਦੇਖ ਲਓ ਹੁਣ ਦਾਣੇ ਪਾਉਂਦੀ ਪਈ ਨਾਨੇ ਆਪਣੇ ਨਾਲ। ਦਾਣੇ ਲੈ ਕੇ ਜਾਣੇ ਨੇ ਕਣਕ ਦੇ, ਤੇ ਬੋਰੀ 'ਚ ਪਵਾਉਂਦੀ ਪਈ ਹੈ ਨਾਲ। ਗਰਮੀ ਹੱਦ ਤੋਂ ਜ਼ਿਆਦਾ ਆ, ਦੇਖ ਲਓ ਪੱਤਾ ਵੀ ਨਹੀਂ ਹਿੱਲ ਰਿਹਾ, ਇੰਨਾ ਜ਼ਿਆਦਾ ਗੁੰਮ ਲੱਗਾ ਪਿਆ ਨਾ, ਬਹੁਤ ਜ਼ਿਆਦਾ ਪਸੀਨਾ ਆਈ ਜਾ ਰਿਹਾ। ਤੇ ਹੁਣ ਬਸ ਅਸੀਂ ਰੈਡੀ ਆ ਜਾਣ ਵਾਸਤੇ, ਗੱਡੀ ਆਪਾਂ ਰੈਡੀ ਕਰ ਲਈ ਹੋਈ ਹੈ। ਹਾਂ, ਕੀ ਕਰ ਰਹੀ ਪੁੱਤ? ਨਾ ਕਰ ਬੇਟਾ, ਨਾ ਕਰ, ਨਾ ਕਰ, ਛੱਡ। ਐਦਾਂ ਥੋੜੀ ਖਿਲਾਰੀ ਦੇ ਨੇ ਬੇਵਕੂਫ, ਦਾਣੇ ਏਦਾਂ ਖਿਲਾਰੀ ਦੇ ਨੇ ਦੱਸ, ਉਹ ਵੀ ਬਾਥਰੂਮ ਅੱਗੇ।
ਹਾਂਜੀ
ਹਟ ਜਾ ਕਰ, ਹਟ ਜਾ ਕਰ, ਪੰਗੇ ਨਾ ਲਿਆ ਕਰ। ਤੇ ਗੱਡੀ 'ਚ ਆਪਾਂ ਸਮਾਨ ਸਮੂਨ ਸਾਰਾ ਧਰ ਲਿਆ ਹੋਇਆ, ਤੇ ਬਸ ਹੁਣ ਨਿਕਲਣਾ। ਰਸਤੇ 'ਚ ਆਪਾਂ ਕੋਈ ਠੰਡਾ ਠੁੰਡਾ ਲੈ ਲਵਾਂਗੇ ਤੇ ਪੀਂਦੇ ਜਾਵਾਂਗੇ। ਠੀਕ ਹੈ ਜੀ, ਤੇ ਨਿਕਲਦੇ ਹਾਂ ਬਸ ਹੁਣ ਥੋੜੀ ਦੇਰ 'ਚ।
ਦੇ ਦੋ।
ਹੂੰ।
ਹਾਂਜੀ, ਤੇ ਹੁਣ ਅਸੀਂ ਰਸਤੇ 'ਚ ਰੁਕੇ ਸੀ ਤੇ ਗਰਮੀ ਤੁਹਾਨੂੰ ਪਤਾ ਬਹੁਤ ਹੈ, ਉਹਦਾ ਏਸੀ ਚੱਲ ਰਿਹਾ, ਪਰ ਫਿਰ ਵੀ ਮੈਂ ਸੋਚਿਆ ਵੀ ਚੱਲ ਕੋਕ ਲੈ ਲਈਏ ਥੋੜਾ ਜਿਹਾ, ਨਾਲੇ ਖਾਣਾ ਪੀਣਾ ਹਜਮ ਹੋ ਜਾਏਗਾ। ਤੇ ਨੰਨੂ ਸਾਡਾ ਹੁਣ ਸੋ ਰਿਹਾ ਸੀ ਤੇ ਇੱਕੋ ਦਮ ਉੱਠ ਗਈ ਇਹ ਜਦੋਂ ਕੋਕ ਦਾ ਨਾਂ ਲਿਆ। ਮੇਰਾ ਟਿੰਡਾ, ਮੇਰੇ ਟੀਂਡਣਾ ਟੀਂਡਣਾ, ਮੇਰਾ ਟੀਂਡਣਾ ਹੈ।
ਪਾਓ। ਪਾਓ।
ਤੇ ਪਾਓ ਪਾਓ ਭੰਗੜਾ ਪਾਓ, ਪਾਓ ਕੋਕ ਪਾਓ, ਪਾਓ ਕੋਲਡ ਡਰਿੰਕ।
ਏ ਕੋਲਿੰਗ ਪਾਨ
ਲੈ ਮੈਂ ਪਾਵਾਂ।
ਪਾ ਦੋ, ਪਾ ਦੋ।
ਗਲਾਸ ਚ ਪਾਓ, ਨੰਨੂ ਨੂੰ ਪਾਓ।
ਔਰ ਪਾਓ, ਔਰ ਪਾਓ, ਔਰ ਪਾਓ, ਔਰ ਪਾਓ, ਔਰ ਪਾਓ, ਔਰ ਪਾਓ, ਬਸ।
ਅੱਛਾ ਜੀ,
ਤੁਹਾਨੂੰ ਪਤਾ।
ਆ ਪਾ ਦੋ, ਪਾ ਦੋ।
ਪਰ ਇੱਕ ਜੀ ਇੱਕ ਜੀ ਪਾ ਲੈਣ, ਤੂੰ ਫੜ ਲਈ ਨਾ, ਮੈਂ ਇੱਕ ਇੱਕ ਸਿਪ ਲਈ ਜਾਊਂਗਾ, ਨਾਲੇ ਚਲਾਈ ਜਾਊਂਗਾ, ਹਨਾ?
ਓ ਓ ਠੀਕ ਹੈ।
ਫੜ ਲੇਗਾ ਨਹੀਂ? ਹਾਂ
ਅੱਛਾ, ਪਾ ਇਹ ਬੰਦ ਕਰ ਦੋ ਇਹਨੂੰ ਢੱਕਣ।
ਹਾਂ, ਇਹਨੂੰ ਨਾ ਉਹ ਉੱਥੇ ਰੱਖ ਵਿੱਚ, ਜਿੱਥੇ, ਹਾਂ ਉਹਦੇ ਚ, ਉੱਥੇ ਠੰਡੀ ਰਹੇਗੀ। ਲੈ ਫੜਾ ਦੇ, ਰੱਖ ਦੇ। ਤੇ ਇਹ ਜੀ ਚੌਂਤਾ ਚੌਂਤਾ ਰੁਕੇ ਸੀਗੇ ਅਸੀਂ, ਤੇ ਇੱਥੇ ਹਮੇਸ਼ਾ ਅਸੀਂ ਜਾਂ ਆਂਦੇ ਵਾਰੀ ਵੀ ਰੁਕੀਦਾ ਤੇ ਜਾਂਦੀ ਵਾਰੀ ਵੀ ਸਮ ਟਾਈਮ ਰੁਕ ਜੀਦਾ, ਹੈ ਨਾ?
ਹੂੰ।
ਤੇ ਇੱਥੇ ਬੋਤਲ ਐਨ ਠੰਡੀ ਰਹੇਗੀ ਅੱਗੇ। ਤੇ ਹੁਣ ਆਪਾਂ ਚੱਲੀਏ, ਫੜ ਲਓ ਮਨਪ੍ਰੀਤ।
ਲਿਆ।